ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Congress ਪਾਰਟੀ ਦੇ ਵਿੱਚ ਕੀ ਚੱਲ ਰਿਹਾ ਹੈ? Congress ਪਾਰਟੀ ਵੀ ਦੋ ਤੋਂ ਤਿੰਨ ਧੜਿਆਂ ਦੇ ਵਿੱਚ ਵੰਡੀ ਜਾ ਚੁੱਕੀ ਹੈ। ਆਪੋ ਆਪਣੇ ਆਪ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ Congress ਪਾਰਟੀ ਦੇ ਵੱਡੇ ਆਗੂ। Raja warring ਦੀਆਂ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਖਾਸ ਕਰਕੇ ਜਦੋਂ ਉਹਨਾਂ ਦੀ ਧਰਮ ਪਤਨੀ ਜਿਮਨੀ ਚੋਣ ਹਾਰੀ ਹੈ ਹਲਕਾ ਗਿੱਦੜਬਾਹਾ ਤੋਂ। ਉਸ ਦਿਨ ਤੋਂ ਲੈ ਕੇ ਲਗਾਤਾਰ ਸ਼ੱਕ ਕੀਤੇ ਜਾ ਰਹੇ ਨੇ ਕਾਰਗੁਜ਼ਾਰੀ ਤੇ Raja warring ਦੀ, ਲੇਕਿਨ ਇੱਧਰ Raja warring ਨੇ ਕਿੱਲਾ ਠੋਕ ਦਿੱਤਾ ਹੈ, ਖੜਕਾਤਾ ਹੈ ਰਾਣਾ ਗੁਰਜੀਤ ਨੂੰ, ਕਿਉਂਕਿ ਰਾਣਾ ਗੁਰਜੀਤ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਜਿਹੜੇ Raja warring ਨੇ ਉਹ ਛੋਟੇ ਦਿਲ ਦੇ ਨੇ, ਉਹ ਮੈਦਾਨ ਛੱਡ ਕੇ ਭੱਜਣ ਵਾਲੇ ਨੇ। ਲੇਕਿਨ ਇੱਧਰ ਹੋਰ ਹੀ ਭਸੂੜੀ ਪੈ ਗਈ ਹੈ ਰਾਣਾ ਗੁਰਜੀਤ ਨੂੰ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ Congress ਦੇ ਪ੍ਰਧਾਨ ਸਿੰਘ Raja warring ਪੰਜ ਅਪ੍ਰੈਲ ਨੂੰ ਸੁਲਤਾਨਪੁਰ ਲੋਧੀ ਵਿੱਚ ਇੱਕ ਰੈਲੀ ਸੰਬੋਧਨ ਕਰਨਗੇ। ਇਹ ਕਦਮ ਸੀਨੀਅਰ ਆਗੂ ਨੇਤਾ ਰਾਣਾ ਗੁਰਜੀਤ ਸਿੰਘ ਨਾਲ ਉਹਨਾਂ ਦੀ ਦੁਸ਼ਮਣੀ ਦੇ ਇੱਕ ਨਵੇਂ ਕਿੱਸੇ ਵਜੋਂ ਦੇਖਿਆ ਜਾ ਰਿਹਾ ਹੈ, ਜਿਨ੍ਹਾਂ ਦਾ ਇਲਾਕੇ ਵਿੱਚ ਕਾਫੀ ਪ੍ਰਭਾਵ ਹੈ। ਭਾਵੇਂ ਸੂਬਾ ਕਾਂਗਰਸੀ ਮੁਖੀ ਨੇ ਇਸ ਮੁੱਦੇ ਨੂੰ ਘੱਟ ਕਰਨ ਦੀ ਕੋਸ਼ਿਸ਼ ਕੀਤੀ। ਇਹ ਸਮਾਗਮ ਦੀ ਪੁਸ਼ਟੀ ਜੁੜੇਗਾ ਬਲਾਕ ਜਿੱਤੇਗੀ Congress ਮੁਹਿੰਮ ਦਾ ਹਿੱਸਾ ਬਣਿਆ। ਰਾਣਾ ਗੁਰਜੀਤ ਨੇ ਦੋਸ਼ ਲਾਇਆ ਕਿ ਮੁਕਾਬਲੇ ਕਾਰਨ ਕੀਤਾ ਜਾ ਰਿਹਾ ਹੈ। ਸਾਬਕਾ ਮੰਤਰੀ ਰਾਣਾ ਇੰਦਰ ਪ੍ਰਤਾਪ ਇਸ ਸਮੇਂ ਹਲਕੇ ਤੋਂ ਆਜ਼ਾਦ ਵਿਧਾਇਕ ਹਨ। ਰਾਣਾ ਗੁਰਜੀਤ ਸਿੰਘ ਗੁਆਂਢੀ ਕਪੂਰਥਲਾ ਸੀਟ ਤੇ Congress ਦੇ ਵਿਧਾਇਕ ਹਨ। ਸੁਲਤਾਨਪੁਰ ਲੋਧੀ ਸਮਾਗਮ ਰਾਣਾ ਗੁਰਜੀਤ ਵੱਲੋਂ ਗਿਆਰਾਂ ਮਾਰਚ ਨੂੰ ਵੜਿੰਗ ਦੇ ਜੱਦੀ ਜ਼ਿਲ੍ਹੇ ਮੁਕਤਸਰ ਚ ਰੈਲੀ ਤੋਂ ਹਫ਼ਤਿਆਂ ਬਾਅਦ ਆਯੋਜਿਤ ਕੀਤਾ ਗਿਆ। ਪਹਿਲਾਂ Raja warring ਦੀ ਕਨਸਟੀਟਿਊਸ਼ਨ ਦੇ ਵਿੱਚ ਜਾ ਕੇ ਦਹਾੜ ਮਾਰੀ ਰਾਣਾ ਗੁਰਜੀਤ ਨੇ, ਲੇਕਿਨ ਇੱਧਰ Raja warring ਘੱਟ ਨਹੀਂ ਕਿਸੇ ਤੋਂ। ਸੁਲਤਾਨਪੁਰ ਲੋਧੀ ਦੇ ਵਿੱਚ ਰੈਲੀ ਰੱਖ ਲਈ ਗਈ ਹੈ Congress ਪਾਰਟੀ ਦੀ। ਜੁੜੇਗਾ ਬਲਾਕ ਤੇ ਜਿੱਤੇਗੀ Congress ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਯਾਨੀ ਕਿ ਇੱਕ ਦੂਜੇ ਦੇ ਨਾਲ ਦੁਸ਼ਮਣੀ ਕੱਢ ਰਹੇ ਨੇ, ਕਿਉਂਕਿ ਰਾਣਾ ਗੁਰਜੀਤ ਸਿੰਘ ਨੂੰ ਖੜਕਾਉਣ ਜਾ ਜਾ ਰਹੇ ਨੇ Raja warring. Raja warring ਦੇ ਨਾਲ ਸੁਖਪਾਲ ਸਿੰਘ ਖਹਿਰਾ ਵੀ ਹੋਣਗੇ, ਪ੍ਰਤਾਪ ਸਿੰਘ ਬਾਜਵਾ ਵੀ ਹੋਣਗੇ, ਚਰਨਜੀਤ ਸਿੰਘ ਚੰਨੀ ਵੀ ਹੋਣਗੇ। ਪ੍ਰਗਟ ਸਿੰਘ ਤੇ ਇਸ ਸਮੇਂ ਰਾਣਾ ਗੁਰਜੀਤ ਦੀ ਚੰਗੀ ਯਾਰੀ ਜਿਹੜੀ ਬਣ ਗੂੜ੍ਹੀ ਮਿੱਤਰਤਾ ਬਣ ਚੁੱਕੀ ਹੈ, ਕਿਉਂਕਿ ਆਸ਼ੂ ਭਾਰਤ ਭੂਸ਼ਣ ਆਸ਼ੂ ਦੇ ਘਰ ਰਾਣਾ ਗੁਰਜੀਤ ਅਤੇ ਪ੍ਰਗਟ ਸਿੰਘ ਹੀ ਦੇਖੇ ਗਏ, ਬਾਕੀ ਨਹੀਂ ਨਜ਼ਰ ਆਏ। ਹਰੀ ਝੰਡੀ ਉਹਨਾਂ ਨੂੰ ਵੀ ਮਿਲ ਚੁੱਕੀ, ਆਸ਼ੂ ਹੁਣਾਂ ਨੂੰ ਵੀ, ਕਿ ਤੁਸੀਂ ਜਿਮਨੀ ਚੋਣ ਲੜਨੀ ਹੈ। ਇੱਧਰ ਰਾਣਾ ਗੁਰਜੀਤ ਸਿੰਘ ਦੀਆਂ ਇਹ ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕਿ ਰਾਣਾ ਗੁਰਜੀਤ ਸਿੰਘ ਦੀ ਹੁਣ ਪ੍ਰਧਾਨ Raja warring ਦੇ ਨਾਲ ਦੁਸ਼ਮਣੀ ਵਧੇਗੀ ਅਤੇ ਜਲਦੀ ਹੀ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਜਾਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਨੂੰ ਨਾਮਵਰ ਲੋਕ ਚਾਹੀਦੇ ਨੇ ਪੰਜਾਬ ਤੋਂ, ਖਾਸ ਕਰਕੇ ਸਿੱਖ ਭਾਈਚਾਰੇ ਦੇ, ਜੱਟ ਸਿੱਖ ਭਾਈਚਾਰੇ ਦੇ।
ਰਾਣਾ ਗੁਰਜੀਤ ਦੀਆਂ ਤਾਂ ਪਹਿਲਾਂ ਬੜੀਆਂ ਖਬਰਾਂ ਆਈਆਂ ਨੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਰਾਣਾ ਗੁਰਜੀਤ ਜਿਹੜੇ ਨੇ ਅਤੇ ਉਹਨਾਂ ਦੇ ਸੁਪੁੱਤਰ ਵੱਲੋਂ ਰ- ਅ, ਪ੍ਰ- ਇੰਦਰ ਪ੍ਰਤਾਪ ਸਿੰਘ ਰਾਣਾ ਵੱਲੋਂ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵਾਲੀ ਬੋਲੀ ਜਾ ਬੋਲੀ ਬੋਲੀ ਜਾਂਦੀ ਹੈ, ਖਾਸ ਕਰਕੇ ਜਿਹੜੀ ਮੱਕੀ ਦੀ ਫਸਲ ਨੂੰ ਲੈ ਕੇ ਐਮਐਸਪੀ ਦਾ ਵਾਅਦਾ ਕੀਤਾ ਗਿਆ ਹੈ ਰਾਣਾ ਗੁਰਜੀਤ ਵੱਲੋਂ। ਉਹਨਾਂ ਕਿਹਾ ਕਿ ਰਾਣਾ ਗੁਰਜੀਤ ਸਿੰਘ ਵਪਾਰੀ ਨੇ ਤੇ ਵਪਾਰੀਆਂ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਬੜੀ ਵਧੀਆ ਬਣਦੀ ਹੈ। ਧੰਨਵਾਦ।